ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ, ਲੱਗਦੇ ਦੀਵਾਨ ਰਹਿਣ ਪੰਥ ਮਹਾਰਾਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਬਾਬਾ ਕੌਲ ਸਾਹਿਬ, ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ। ਬਹੁਤ ਸੋਹਣੀ ਇਮਾਰਤ ਬਣ ਕੇ ਤਿਆਰ ਹੋਈ ਹੈ ਸਮੂਹ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਅੱਜ ਸੇਵਾ ਹੋਈ ਹੈ ਜੀ ਨਿਸ਼ਾਨ ਸਾਹਿਬ ਦੀ। ਨਿਸ਼ਾਨ ਸਾਹਿਬ ਵੀ ਯੂਨੀਕ ਪ੍ਰਕਾਰ ਦੇ, ਜਿਹੜੇ ਹੁਣ ਅਨੋਖੇ ਯੁੱਗ ਦੇ ਨਵੀਂ ਤਕਨੀਕ ਦੇ ਨਾਲ ਲੱਗਦੇ ਆ, ਉਹ ਨਿਸ਼ਾਨ ਸਾਹਿਬ ਲੱਗੇ ਆ। ਤੇ ਆਪਾਂ ਬਾਈ ਜੀ ਨਾਲ ਵੀ ਗੱਲਬਾਤ ਕਰਵਾਵਾਂਗੇ, ਜਿਹੜੇ ਵੀਰ ਨੇ ਸੇਵਾ ਕੀਤੀ ਆ। ਤੇ ਇਹਦੇ ਬਾਰੇ ਥੋੜੀ ਜਿਹੀ ਮੈਂ ਨੌਲੇਜ ਦੇ ਦਾਂ ਜੀ ਤੁਹਾਨੂੰ ਸੰਗਤ ਨੂੰ। ਇਹ ਜਿਹੜੇ ਨਿਸ਼ਾਨ ਸਾਹਿਬ ਆ, ਇਹ ਬੋਰ ਕਰਕੇ ਲੱਗੇ ਆ ਜੀ। ਬੋਰ ਕਰਕੇ ਤਕਰੀਬਨ ਜਿਹੜਾ ਬੋਰ ਦੀ ਡੂੰਘਾਈ ਆ, ਇਹ 65 ਤੋਂ ਲੈ ਕੇ 70 ਫੁੱਟ ਤੱਕ ਆ। ਤੇ ਇਹ ਨਿਸ਼ਾਨ ਸਾਹਿਬ ਕਦੇ ਵੀ ਟੇਢਾ ਕਰਕੇ ਤੇ ਜਾਂ ਜਿਵੇਂ ਪੁਰਾਣੇ ਨਿਸ਼ਾਨ ਸਾਹਿਬ ਤੁਸੀਂ ਲੱਗੇ ਦੇਖ ਰਹੇ ਹੋਵੋਗੇ ਵੀ ਇਹਨਾਂ ਨੂੰ ਖਿੱਚਾਂ ਪੈਂਦੀਆਂ ਸੀਗੀਆਂ ਜੀ, ਤੇ ਕਈ ਵਾਰੀ ਨੁਕਸਾਨ ਹੋਣ ਦਾ ਡਰ ਵੀ ਸੀ, ਤੇ ਕਈ ਵਾਰੀ ਜਿਹੜੇ ਚੋਲਾ ਸਿੰਘ ਬਦਲਣ ਲਈ ਜਾਂਦੇ ਸੀ ਉੱਪਰ ਤੇ ਤਾਰਾਂ ਟੁੱਟਣ ਕਰਕੇ ਹਾਦਸਾਗ੍ਰਸਤ ਹੋ ਕੇ ਉਹਨਾਂ ਦੀ ਜਾਨ ਵੀ ਚਲੀ ਗਈ ਹੈ। ਤੇ ਇਹ ਹੁਣ ਜਿਹੜੀ ਨਵੀਂ ਤਕਨੀਕ ਦਾ ਨਿਸ਼ਾਨ ਸਾਹਿਬ ਪਿੰਡ ਕੋਠਾ ਗੁਰੂ ਵਿਖੇ ਲੱਗਿਆ ਹੈਗਾ, ਇਹਦੇ ਵਿੱਚ ਕੋਈ ਤਾਰ ਨਹੀਂ ਜੀ, ਕੋਈ ਖਿੱਚ ਨਹੀਂ ਪਾਈ ਹੋਈ, ਕਦੇ ਵੀ ਨਿਸ਼ਾਨ ਸਾਹਿਬ ਨੂੰ ਟੇਢਾ ਕਰਕੇ ਨਹੀਂ। ਇਹਦੇ ਵਿੱਚ ਕੀ ਲੱਗਿਆ, ਮੋਟਰ ਲੱਗੀ ਹੋਈ ਹੈ ਜੀ। ਤੁਹਾਨੂੰ ਦਰਸ਼ਨ ਕਰਾਉਣੇ ਆ। ਇਹਦੇ ਵਿੱਚ ਮੋਟਰ ਸਿਸਟਮ ਲੱਗਿਆ ਜੀ। ਇਹ ਮੋਟਰ ਲੱਗੀ ਹੋਈ ਹੈ, ਸਾਰਾ ਬਿਜਲੀ ਨਾਲ ਆਪਰੇਟ ਆ ਤੇ ਬਹੁਤ ਵਧੀਆ ਸਿਸਟਮ ਬਣਾਇਆ ਬਾਈਆਂ ਨੇ। ਮੋਟਰ ਦੇ ਨਾਲ ਹੀ ਉੱਪਰ ਜਾਂਦਾ ਤੇ ਮੋਟਰ ਦੇ ਨਾਲ ਹੀ ਨੀਚੇ ਆਊਗਾ ਜੀ। ਜਦੋਂ ਵੀ ਲੋੜ ਪਊਗੀ ਚੋਲਾ ਸਾਹਿਬ ਬਦਲਣ ਦੀ ਤੇ ਮੋਟਰ ਦਾ ਕਨੈਕਸ਼ਨ ਜਿਹੜਾ ਛੱਡ ਕੇ ਇਹ ਹੌਲੀ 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 ਨੀਚੇ ਆਉਂਦਾ ਗਾ ਤੇ ਉਵੇਂ ਉਵੇਂ ਹੁਣ ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦੇਖ ਵੀ ਰਹੋਗੇ ਤੇ ਇਦਾਂ ਹੀ ਹੌਲੀ ਹੌਲੀ ਉੱਪਰ ਨਿਸ਼ਾਨ ਸਾਹਿਬ ਦੀ ਸੇਵਾ ਹੋ ਗਈ ਹੈ। ਤੇ ਬਾਈ ਜੀ ਨਾਲ ਗੱਲਬਾਤ ਕਰਵਾਉਂਦੇ ਹਾਂ ਆਪਾਂ ਤੁਹਾਡੀ, ਜਿਨ੍ਹਾਂ ਨੇ ਸੇਵਾ ਕੀਤੀ ਹੈ। ਇਹ ਆ ਬਾਈ ਜੀ, ਇਹਨਾਂ ਨੇ ਸੇਵਾ ਕੀਤੀ ਹੈ ਜੋ ਵੀ ਆ, ਤੇ ਇਹਨਾਂ ਦੇ ਕਾਰੋਬਾਰ ਬਾਰੇ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਤੇ ਕੀ ਨਾਮ ਬਾਈ ਜੀ ਆਪਣਾ, ਕਿਹੜਾ ਪਿੰਡ ਹੈ ਜੀ, ਦੱਸੋ ਸੰਗਤ ਨੂੰ ਜੀ।
ਬਾਈ ਚਮਕੌਰ ਸਿੰਘ, ਪਿੰਡ ਸਹਿਣਾ ਜੀ ਆਪਣਾ।
ਸਹਿਣਾ ਆਪਣਾ ਬਰਨਾਲੇ ਜ਼ਿਲ੍ਹੇ ਵਾਲਾ?
ਤੇ ਹਾਂਜੀ ਹਾਂਜੀ, ਜ਼ਿਲ੍ਹਾ ਬਰਨਾਲਾ।
ਠੀਕ ਹੈ, ਠੀਕ।
ਤੇ ਬਾਕੀ ਆਪਾਂ ਨਿਸ਼ਾਨ ਸਾਹਿਬ ਦਾ ਕੰਮ ਕਾਫੀ ਪੁਰਾਣਾ ਆਪਣਾ, ਤੇ ਤਕਰੀਬਨ ਤੀਜੀ ਸਾਡੀ ਪੀੜ੍ਹੀ ਹੋ ਗਈ ਦਾਦਾ ਜੀ ਤੋਂ ਲਾ ਕੇ, ਹਨਾ।
ਠੀਕ ਹੈ ਬਾਈ ਜੀ। ਓਕੇ ਜੀ।
ਤੇ ਫਿਰ ਸਾਡੇ ਫਾਦਰ ਸਾਹਿਬ ਜੀ ਨੇ, ਉਹਨਾਂ ਨੇ ਵੀ ਸਾਰੀ ਉਮਰ ਇਹੀ ਕੰਮ ਕੀਤੇ ਨਿਸ਼ਾਨ ਸਾਹਿਬਾਂ ਦੇ।
ਤੇ ਐ ਮੰਨ ਲਓ ਜਿਹੜਾ ਆਪਣੇ ਇੱਥੇ ਗੁਰੂ ਘਰ ਲੱਗਿਆ, ਦੇਖ ਲਓ 40 45 ਸਾਲ ਪਹਿਲਾਂ, ਇਹ ਵੀ ਸਾਡੇ ਫਾਦਰ ਸਾਹਿਬ ਦਾ ਲੱਗਿਆ।
ਅੱਛਾ, ਜਿਹੜੇ ਪਹਿਲਾਂ ਨਿਸ਼ਾਨ ਸਾਹਿਬ।
ਹਾਂਜੀ ਹਾਂਜੀ, ਜਿਹੜਾ ਪਹਿਲਾਂ ਲੱਗਿਆ।
ਠੀਕ ਹੈ ਜੀ।
ਤੇ ਇਦਾਂ ਕਰਕੇ ਹੁਣ ਬਾਬਾ ਜੀ ਨਾਲ ਹੌਲੀ ਹੌਲੀ ਗੱਲ ਹੋਈ, ਇਹਨਾਂ ਨੂੰ ਬਾਅਦ ਚ ਪਤਾ ਲੱਗਿਆ ਵੀ ਆਪਣਾ ਲੱਗਿਆ।
ਠੀਕ ਹੈ ਜੀ।
ਤੇ ਬਸ ਕੰਟੈਕਟ ਹੋ ਗਿਆ ਸੀ। ਤੇ ਇਹ ਜਿਹੜਾ ਨਿਸ਼ਾਨ ਸਾਹਿਬ ਆਇਆ, ਮੰਨ ਲਓ ਵੀ ਇਹ ਬਹੁਤ ਵਧੀਆ ਚੀਜ਼ ਆ, ਕੋਈ ਇਹਦਾ ਮੰਨ ਲਓ ਖਤਰਾ ਨਹੀਂ, ਕੋਈ ਡਿੱਕਾ ਨਹੀਂ, ਮੰਨ ਲਓ ਤਾਰਾਂ ਹੈ ਨਹੀਂ। ਤੇ ਜੇ ਆਪਾਂ ਹਾਈਡ੍ਰੋਲਿਕ ਲਾਉਂਦੇ ਆ, ਉਹਦਾ ਵੀ ਮੰਨ ਲਓ ਮੂਹਰੇ ਆਪਾਂ ਨੂੰ ਜਗ੍ਹਾ ਖਾਲੀ ਚਾਹੀਦੀ ਆ। ਜੇ 60 ਫੁੱਟਾਂ ਦਾ 60 ਫੁੱਟ ਜਗ੍ਹਾ ਖਾਲੀ ਚਾਹੀਦੀ ਆ, ਜੇ 70 ਦਾ 70 ਖਾਲੀ ਚਾਹੀਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਬੋਰ ਵਾਲਾ ਸਿਸਟਮ ਜਾਣੀ ਇੰਨਾ ਕਾਮਯਾਬ ਆ, ਤਕਰੀਬਨ ਅਸੀਂ ਮਹੀਨੇ 'ਚ ਦੋ ਤਾਂ ਲਾ ਹੀ ਦਿੰਦੇ ਆ।
ਇਹ ਤੇ ਕਿੰਨਾ ਖਰਚਾ ਆਇਆ ਬਾਈ ਜੀ, ਕਿੰਨੇ ਕੁ ਫੁੱਟ ਲੱਗਦਾ? ਤੇ ਜੇ ਕੋਈ ਸੰਗਤ ਲਵਾਉਣੀ ਚਾਹੁੰਦੀ ਹੈ ਉਹਨਾਂ ਵਾਸਤੇ ਵੀ ਤੁਸੀਂ ਆਪਦਾ ਕੰਟੈਕਟ ਨੰਬਰ ਵੀ ਜ਼ਰੂਰ ਦੱਸ ਦਿਓ।
ਹਾਂਜੀ ਹਾਂਜੀ, ਇਹ ਆਏਂ ਆ ਬਾਈ ਜੀ ਗੱਲ, ਜੇ ਮੰਨ ਲਓ ਆਪਾਂ ਇਹਦੇ ਵਿੱਚ ਕਈ ਸਿਸਟਮ ਆ, ਜਿਵੇਂ ਮੰਨ ਲਓ ਆਪਾਂ 50 ਫੁੱਟ, 60 ਫੁੱਟ, 70 ਫੁੱਟ, 80 ਫੁੱਟ ਨਾ, ਤੇ ਰੇਟ ਮੰਨ ਲਓ ਅਲੱਗ-ਅਲੱਗ ਆ। ਜੇ ਮੰਨ ਲਓ ਆਪਾਂ 60 ਯਾਨੀ 65 ਕੁ ਫੁੱਟ ਲਾਉਣਾ, ਤਕਰੀਬਨ ਮੰਨ ਲਓ ਕੰਪਲੀਟ ਮੰਨ ਲਓ ਵਿੱਚ ਥੜਾ ਵਗੈਰਾ ਤਕਰੀਬਨ 2 ਲੱਖ ਖਰਚਾ ਆ ਜਾਂਦਾ ਹਨਾ ਜੀ।
ਠੀਕ ਹੈ ਜੀ।
ਤੇ ਜੇ ਆਪਾਂ ਹਾਈਟ ਘਟਾਉਣੀ ਆ ਤਾਂ ਘਟ ਜਾਂਦਾ, ਜੇ ਹਾਈਟ ਵਧਾਉਣੀ ਆ ਤਾਂ ਵੱਧ ਜਾਂਦਾ।
ਠੀਕ ਹੈ ਜੀ।
ਤੇ ਬਾਕੀ ਇਹਦਾ ਕੋਈ ਰਿਸਕ ਨਹੀਂ, ਕੱਪੜਾ ਚੜਾਉਣਾ ਸੌਖਾ। ਕੱਲ ਨੂੰ ਕਿ ਆਪਾਂ ਇੱਥੇ ਕੋਈ ਬਿਲਡਿੰਗ ਬਣਾਉਣੀ ਆ ਤਾਂ ਵੀ ਬਿਲਡਿੰਗ ਦੇ ਵਿੱਚ ਦੀ ਨਿਕਲ ਜਾਣਾ।
ਹਾਂਜੀ ਹਾਂਜੀ ਹਾਂਜੀ।
ਤੇ ਇਦਾਂ ਵੀ।
ਇਦੋਂ ਪਹਿਲਾਂ ਬਾਈ ਕਿੰਨੇ ਕੁ ਆਪਣੇ ਆਪਣਾ ਇਦਾਂ ਦੀ ਸੇਵਾ ਤੁਸੀਂ ਕਰ ਚੁੱਕੇ ਕਿੰਨੇ ਕੁ ਗੁਰਦੁਆਰਿਆਂ 'ਚ? ਬਾਹਰ ਵੀ ਮੈਂ ਸੁਣਿਆ ਸੀਗਾ ਤੁਸੀਂ ਕੈਨੇਡਾ ਦੇ ਵਿੱਚ ਵੀ ਸੇਵਾ ਕਰ।
ਹਾਂਜੀ ਹਾਂਜੀ ਹਾਂਜੀ, ਮੈਂ ਮੰਨ ਕੇ ਚੱਲੋ ਵੀ ਹੁਣ ਤਾਂ ਆਲ ਵਰਲਡ ਹੀ ਆ ਕੰਮ। ਪਹਿਲਾਂ ਤਾਂ ਆਪਣੇ ਇੰਡੀਆ 'ਚ ਹੀ ਸੀ ਤਕਰੀਬਨ ਹਨਾ, ਤੇ ਹੁਣ ਆਲ ਵਰਲਡ ਹੀ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਪਿੱਛੇ ਜੇ ਮੈਂ ਮਹੀਨਾ ਕੁ ਹੋਇਆ ਕੈਨੇਡਾ ਵੀ ਕਰਕੇ ਆਇਆ ਕੰਮ, ਤੇ ਹੁਣ ਸਾਡੇ ਕੋਲ ਇੱਕ ਸਿੰਗਾਪੁਰ ਦਾ ਆਰਡਰ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਐ ਮੰਨ ਲਓ ਤਕਰੀਬਨ ਇੰਡੀਆ 'ਚ ਤਾਂ ਹਜੂਰ ਸਾਹਿਬ ਸਾਈਡ, ਛੱਤੀਸਗੜ੍ਹ, ਮਹਾਰਾਸ਼ਟਰ ਹਨਾ, ਤੇ ਹਰਿਆਣਾ, ਰਾਜਸਥਾਨ ਤਕਰੀਬਨ ਆਮ ਹੀ ਆਪਣੇ ਤਕਰੀਬਨ ਲੱਗੇ ਹੋਏ ਜੀ।
ਠੀਕ ਹੈ ਜੀ। ਠੀਕ ਹੈ ਬਾਈ।
ਤੇ ਤਾਰਾਂ ਵਾਲੇ ਵੀ ਆਪਾਂ ਲਾਉਂਦੇ ਆ, ਜੋ ਵੀ ਸੰਗਤ ਦੀ ਹੁੰਦੀ ਆ ਨਾ ਸਰਦਾ, ਕਿਸੇ ਨੇ ਤਾਰਾਂ ਵਾਲਾ ਲਵਾਉਣਾ, ਕਿਸੇ ਨੇ ਮੰਨ ਲਓ ਕੋਈ ਹਾਈਡ੍ਰੋਲਿਕ ਲਵਾਉਣਾ, ਕਿਸੇ ਨੇ ਇਹ ਵਾਲਾ ਲਵਾਉਣਾ ਹਨਾ, ਬੋਰ ਵਾਲਾ, ਤੇ ਸਾਰੇ ਹੀ ਤਕਰੀਬਨ ਆਪਾਂ ਆਪਣੇ ਕੋਲ ਆਰਟ ਵਾਲ ਕੰਮ ਹੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ
ਕਿਸੇ ਨੇ ਵੀ ਕੰਟੈਕਟ ਕਰਨਾ ਹੋਵੇ ਤੇ ਆਪਣਾ ਪਿੰਡ ਸ਼ਹਿਣਾ, ਤੇ ਮੋਬਾਈਲ ਨੰਬਰ ਆਪਣਾ ਮੰਨ ਕੇ ਚੱਲੋ 94632 56 56572।
ਹਾਂਜੀ ਹਾਂਜੀ ਹਾਂਜੀ। 94632 ਜੀ। 5672।
ਹਾਂਜੀ,
94632 ਜੀ, 56572 ਜੀ। ਇਹ ਬਾਈ ਜੀ ਚਮਕੌਰ ਸਿੰਘ ਆ ਤੇ ਪਿੰਡ ਸ਼ਹਿਣਾ ਭਦੌੜ ਦੇ ਲਾਗੇ ਆ ਜਿਹੜਾ, ਤੇ ਜ਼ਿਲ੍ਹਾ ਬਰਨਾਲਾ ਬਾਈ ਦਾ।
572। ਹਾਂਜੀ,
ਇਹਨਾਂ ਨਾਲ ਸੰਪਰਕ ਕਰ ਸਕਦੇ ਆ ਜੇ ਕਿਤੇ ਕਿਸੇ ਵੀ ਵੀਰ ਨੂੰ ਆਲ ਵਰਲਡ, ਬਾਈ ਕਹਿੰਦੇ ਕਹਿੰਦੇ ਵੀ ਸਾਡਾ ਐ ਨਹੀਂ ਵੀ ਇੰਡੀਆ ਜਾਂ ਪੰਜਾਬ ਦੇ ਵਿੱਚ ਹੀ ਹੈ, ਬਹੁਤ ਜਗ੍ਹਾਵਾਂ ਤੇ ਇਹ ਕੰਮ ਕਰ ਚੁੱਕੇ ਆ, ਬਹੁਤ ਸੋਹਣਾ ਕੰਮ ਕਰਦੇ ਆ। ਤੇ ਜਿਹੜਾ ਅੱਜ ਆਪਣਾ ਕੋਠਾ ਗੁਰੂ ਵਿਖੇ ਜਿਹੜਾ ਆਪਣਾ ਨਿਸ਼ਾਨ ਸਾਹਿਬ ਦੀ ਸੇਵਾ ਹੋਈ ਹੈ, ਇਹ ਵੀਰਾਂ ਵੱਲੋਂ ਕੀਤੀ ਗਈ ਹੈ। ਤੇ ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।